ਆਪਾਂ ਪਹੁੰਚੇ ਸੀ ਜੀ ਆਪਣੇ ਚਾਚਾ ਜੀ ਦੇ ਢਾਬੇ ਤੇ, ਤੇ ਆਪਾਂ ਨੂੰ ਦੇਖੋ ਸਿਓ ਭਾਜੀ ਆ ਗਈ, ਰੋਟੀ ਆ ਗਈ ਤੇ ਨਾਲ ਲੱਸੀ ਆ ਗਈ। ਤੇ ਇੱਧਰ ਕਹਿੰਦੇ ਨਾਲ ਦੇਸੀ ਘਿਓ ਵਾਲਾ ਡੱਬਾ ਧਰਤਾ, ਕਹਿੰਦੇ ਜਿੰਨੀ ਲੋੜ ਆ ਉਨਾ ਪਾ ਕੇ ਖਾਓ। ਤੇ ਆਪਦੇ ਢਾਬੇ ਦਾ ਆਹੀ ਸੁੱਖ ਹੁੰਦਾ। ਤੇ ਆਪਾਂ ਢਾਬੇ ਤੇ ਬੈਠੇ ਆ, ਇਹ ਤੋਂ ਬਾਅਦ ਰੋਟੀ ਖਾ ਕੇ ਸੌਂਦੇ ਆ। ਤੁਹਾਨੂੰ ਪਤਾ ਹੀ ਆ safar ਕਿੱਥੋਂ ਤੱਕ ਆਪਾਂ ਕਿਹੜੇ ਰੋਡਾਂ ਤੇ ਕਰਕੇ ਆਏ ਆ। ਆਪਾਂ ਆਏ ਸੀ ਜੀ ਇੱਥੇ ਢਾਬੇ ਤੇ, ਤੇ ਆਪਾਂ ਨੂੰ ਇਹ ਰੂਮ ਮਿਲ ਗਿਆ ਸੀਗਾ। ਤੇ ਆਪਣੀ ਬਾਈਕ ਆਪਾਂ ਅੰਦਰ ਲਾ ਲਈ ਸੀ, ਚਾਚਾ ਜੀ ਨੇ ਆਪਾਂ ਨੂੰ ਕਹਿਤਾ ਸੀ ਵੀ ਇੱਥੇ ਲਾ ਲਓ। ਤੇ ਇਹ ਆਪਾਂ ਨੂੰ ਮਿਲਿਆਗਾ ਰੂਮ ਇੱਥੇ ਰਹਿਣ ਵਾਸਤੇ। ਤੇ ਇੱਧਰ ਆਪਣੇ ਦੋ ਬੈੱਡ ਲੱਗੇ ਹੋਏ ਨੇ, ਸਾਰਾ ਸਮਾਨ ਆਪਣਾ ਆ ਪਿਆ ਹੈਗਾ ਹਨਾ, ਤੇ ਰੱਖ ਲਿਆ ਅੰਦਰ। ਤੇ ਸਵੇਰੇ ਚੱਲਾਂਗੇ ਆਪਾਂ ਇੱਥੋਂ, ਤੇ ਇੱਥੋਂ ਚੱਲਾਂਗੇ ਆਪਾਂ ਕੱਲ੍ਹ ਨੂੰ jaisalmer ਘੁੰਮ ਫਿਰ ਕੇ। ਤੇ ਅੱਜ ਦੀ ਰਾਤ ਆਪਾਂ ਇੱਥੇ ਬਤੀਤ ਕਰਦੇ ਆ, ਸੌਣ ਲੱਗਦੇ ਆ ਜੀ। ਹਾਂਜੀ, ਆਪਾਂ ਨਹਾ ਕੇ ਹੋ ਗਏ ਆ ਰੈਡੀ ਤੇ ਹੁਣ ਆਪਾਂ ਚੱਲਦੇ ਆ ਇੱਥੋਂ। ਆਪਾਂ ਬੀਕਾਨੇਰ ਤੋਂ ਜਿਹੜਾ ਮੇਨ ਭਾਰਤਮਾਲਾ ਰੋਡ ਜਾਂਦਾ, ਉਹਦੇ ਤੇ ਢਾਬਾ ਸੀ ਚਾਚਾ ਜੀ ਦਾ, ਉੱਥੇ ਰਹੇ ਸੀ ਰਾਤ। ਇਹ ਕਮਰੇ 'ਚ ਰਹੇ ਸੀ ਤੇ ਆਪਾਂ ਸਮਾਨ ਹੁਣ ਸਾਰਾ ਪੈਕ ਕਰ ਲਿਆ ਤੇ ਰਾਤ ਇੱਥੇ ਕੋਲੇ ਲਾ ਲਿਆ ਸੀ ਆਪਾਂ ਮੋਟਰਸਾਈਕਲ ਕਮਰੇ ਦੇ ਬਾਹਰ ਹੀ ਹਨਾ। ਇਹ ਸਾਰੇ ਰੂਮ ਬਣੇ ਹੋਏ ਨੇ ਉੱਥੇ ਢਾਬੇ ਤੇ। ਤੇ ਆਪਾਂ ਇੱਥੋਂ ਹੁਣ ਚੱਲਦੇ ਆ, ਅੱਜ ਚੱਲਾਂਗੇ ਆਪਾਂ jaisalmer। Jaisalmer ਦਾ safar ਹੈਗਾ ਗਾ ਇੱਥੋਂ ਆਪਣਾ 320 ਕਿਲੋਮੀਟਰ। 12 ਵੱਜ ਗਿਆ, ਆਪਾਂ ਸ਼ਾਮ ਤੱਕ ਆਰਾਮ ਨਾਲ ਪਹੁੰਚ ਜਾਂਗੇ 6 ਘੰਟਿਆਂ 'ਚ। 6 ਵਜੇ ਦੇ ਨੂੰ ਉੱਥੇ ਜਾ ਕੇ ਅੱਜ ਸਟੇ ਕਰਾਂਗੇ, ਦੇਖਾਂਗੇ, ਘੁੰਮਾਂ ਫਿਰਾਂਗੇ, ਕਿੰਨੇ 'ਚ ਆਪਾਂ ਨੂੰ ਉੱਥੇ ਰੂਮ ਮਿਲੂ, ਕੀ ਸਿਸਟਮ ਹੋਊਗਾ ਹਨਾ। ਪਹਿਲੀ ਵਾਰ ਜਾ ਰਹੇ ਹਾਂ ਤੇ ਬਲੌਗ ਦੇ ਨਾਲ ਬਣੇ ਰਹੋ। ਹੁਣ ਆਪਾਂ ਇੱਥੋਂ ਚੱਲਦੇ ਹਾਂ jaisalmer ਲਈ। ਪਰੌਂਠੇ ਖਾ ਲਈਏ ਇੱਕ ਵਾਰ, ਪਰੌਂਠੇ ਖਾ ਕੇ ਫਿਰ ਤੁਰਦੇ ਹਾਂ ਇੱਥੋਂ। ਆਪਣਾ ਪ੍ਰਸ਼ਾਦਾ ਆ ਗਿਆ ਜੀ, ਮਟਰ ਪਨੀਰ ਦੀ ਸਬਜ਼ੀ ਦੇਸੀ ਘਿਓ ਪਾ ਕੇ ਤੇ ਨਾਲ ਰੋਟੀਆਂ, ਸਲਾਦ ਤੇ ਪਾਣੀ ਦੀ ਬੋਤਲ। ਤੇ ਖਾ ਕੇ ਹੁਣ ਆਪਾਂ ਵੱਧਦੇ ਹਾਂ ਅੱਗੇ ਵੱਲ ਨੂੰ, safar ਨਿਬੇੜਦੇ ਹਾਂ, ਰੋਟੀ ਖਾ ਕੇ ਚੱਲਦੇ ਹਾਂ ਇੱਥੋਂ, ਤੁਰਦੇ ਹਾਂ। ਇੱਧਰਲੀ ਸਾਈਡ ਆ ਗਿਆ ਜੀ ਭਾਰਤਮਾਲਾ ਰੋਡ ਤੇ। ਭਾਰਤਮਾਲਾ ਰੋਡ ਦੇ ਉੱਤੇ ਇਹ ਸਾਰੇ ਟਰੱਕ ਖੜਦੇ ਨੇ ਆ ਕੇ। ਉਹ ਸਾਹਮਣੇ ਤੁਹਾਨੂੰ ਜਿਹੜਾ ਉਹ ਉੱਚਾ ਜਿਹਾ ਦਿੰਦਾ, ਉਹ ਭਾਰਤਮਾਲਾ ਰੋਡ। ਇੱਧਰਲੀ ਸਾਈਡ ਆ ਗਿਆ ਜੀ ਆਪਣੇ ਚਾਚੇ ਦਾ ਢਾਬਾ ਭਾਰਤਮਾਲਾ ਰੋਡ ਦੇ ਉੱਪਰ। ਤੇ ਰਾਤ ਆਪਾਂ ਇੱਥੇ ਰਹੇ ਸੀ, ਉਹ ਕਮਰੇ ਤੁਹਾਨੂੰ ਦਿਖਾਏ ਸੀਗੇ ਹਨਾ ਉਹ 'ਚ। ਤੇ ਇਹ ਢਾਬਾ ਬਣਿਆ ਹੋਇਆ ਹੈਗਾ ਤੇ ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ। PB 31 ਵਾਲਿਆਂ ਦਾ ਢਾਬਾ, ਠੀਕ ਆ, ਇਹ ਕਾਊਂਟਰ ਆ। ਬਾਈਕ ਆਪਣੀ ਰੈਡੀ ਹੈ ਜੀ ਤੇ ਆਪਾਂ ਤੁਰਦੇ ਹਾਂ ਢਾਬੇ ਤੋਂ। ਤੇ ਚਾਚਾ ਜੀ ਨੂੰ ਮਿਲ ਲਏ ਸੀ, ਹੁਣ ਤੁਰਦੇ ਹਾਂ ਇੱਥੋਂ, ਵੱਧਦੇ ਹਾਂ ਅੱਗੇ ਵੱਲ, safar ਨਿਬੇੜਦੇ ਹਾਂ ਜਿੰਨਾ ਕੁ ਨਿਬੜੂਗਾ। ਤੇ ਰਸਤੇ 'ਚ ਜੇ ਆਪਾਂ ਨੂੰ ਪਤਾ ਲੱਗਿਆ ਤਾਂ ਆਪਾਂ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਸਾਹਿਬ ਆਉਂਦਾ, ਆਪਾਂ ਉੱਥੇ ਰੁਕਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਕਰਕੇ ਫਿਰ ਆਪਾਂ ਅੱਗੇ ਨੂੰ ਵਧਾਂਗੇ। ਚੱਲੀਏ ਗੋਲਡੀ?
ਚਲੋ ਜੀ ਮਹਾਰਾਜ।
ਮਾੜਾ ਦੇਖ, ਬਹਿ ਕੇ ਦੇਖ ਇੱਕ ਵਾਰੀ। ਆਪਾਂ ਨੇ ਇੱਕ ਵਾਰੀ ਟੈਂਕੀ ਫੁੱਲ ਕਰਾ ਲਈ ਆ ਤੇਲ ਦੀ ਤੇ 850 ਦਾ ਪੈਟਰੋਲ ਪਿਆ ਗਾ। ਦੇਖਦੇ ਆ ਕਿੱਥੋਂ ਤੱਕ ਚੱਲੂਗਾ ਆਪਣਾ ਮੋਟਰਸਾਈਕਲ ਹੁਣ। ਤੇ ਆਪਾਂ ਫੇਰ ਸਵੇਰੇ ਸਵੇਰੇ ਭਾਰਤਮਾਲਾ ਤੇ ਚੜਾ ਲਿਆ, ਕਿਉਂਕਿ ਭਾਰਤਮਾਲਾ ਰੋਡ ਤੇ ਢਾਬਾ ਸੀਗਾ ਚਾਚਾ ਜੀ ਦਾ। ਤੇ ਆਪਾਂ ਇੱਥੋਂ ਢਾਬੇ ਤੋਂ ਹੁਣ ਜਾਣ ਲਈ ਭਾਰਤਮਾਲਾ ਤੇ ਜਾਣਾ ਪੈਣਾ ਸੀ। ਇੱਥੋਂ ਭਾਰਤਮਾਲਾ ਤੋਂ ਥੱਲੇ ਨੂੰ ਉਤਰਾਂਗੇ, ਫਿਰ ਆਪਾਂ 20 ਕੁ ਕਿਲੋਮੀਟਰ ਜਾਣਾ ਪੈਣਾ। ਫਿਰ 20 ਕਿਲੋਮੀਟਰ ਜਾ ਕੇ ਫਿਰ ਉਹ ਸਿੱਧਾ jaisalmer ਵਾਲਾ ਰੋਡ ਫੜ ਲਾਂਗੇ ਤੇ ਫੇਰ ਹੀ safar ਨਿਕਲਣਾ। ਤਾਂ ਵਿਊ ਦੇਖੋ ਯਾਰ, ਚੈੱਕ ਕਰੋ, ਸਿਰਾ ਗੱਲਬਾਤ ਹੋਈ ਪਈ ਆ ਕਹਿੰਦੇ। क्या हाल चाल है? कौन सा गांव है जी? कौन सा गांव है? गांव कौन सा है?
गाँव कौन सा?
हाँ। हाँ, कौन सा है? क्या
आगे जाओ।
ये क्या है? कौन सा गांव है?
ये आओ।
ਆਊ, ਓਕੇ। ਨੂੰ ਤਕਰੀਬਨ 1 ਵਜੇ ਤੁਰੇ ਸੀ ਆਪਾਂ, 1:30 ਵਜੇ ਘੰਟਾ ਹੋ ਗਿਆ। ਤੇ ਆਪਾਂ ਜਦੋਂ ਦੇ ਹਾਈਵੇ ਤੋਂ ਉਤਰੇ ਆ ਭਾਰਤਮਾਲਾ ਤੋਂ, ਉਦੋਂ ਦੇ ਇਸ ਰੋਡ ਤੇ ਆ। ਇਹ ਰੋਡ ਸਿੱਧਾ ਹੀ ਜਾਂਦਾ ਤੇ ਬਹੁਤ ਜ਼ਿਆਦਾ ਸੁੰਨ ਸਰਾਟਾ ਪਿਆ ਯਾਰ ਇੱਥੇ, ਬਸ ਇਕੱਲੀਆਂ ਗੱਡੀਆਂ ਮੋਟਰਸਾਈਕਲ ਚੱਲਦੇ ਆ। ਜਿਵੇਂ ਝੋਪੜੀਆਂ ਝੂਪੜੀਆਂ ਘਰ ਦੇਖੋ ਤੁਸੀਂ ਹਨਾ। ਇੱਥੇ ਆ ਕੇ ਪਤਾ ਲੱਗਦਾ ਅਸਲ ਰਾਜਸਥਾਨ ਦਾ। ਘਰ ਬਸ ਐਡੇ ਐਡੀਆਂ ਕੁ ਦੁਕਾਨਾਂ ਨੇ ਛੋਟੀਆਂ ਛੋਟੀਆਂ, ਪੱਥਰ ਦੇ ਘਰ ਬਣਾਏ ਹੋਏ ਨੇ ਇਹਨਾਂ ਨੇ, ਇੱਟਾਂ ਦੇ ਨਹੀਂ, ਲੋਕ ਜਿਹੇ ਹੁੰਦੇ ਜਿਹੜੇ ਪੱਥਰ ਦੇ, ਉਹਨਾਂ ਨਾਲ ਘਰ ਬਣਾਏ ਹੋਏ ਨੇ ਸਾਰਿਆਂ ਨੇ। ਦੇਸੀ ਪਹਿਰਾਵਾ ਜਾ ਬਿਲਕੁਲ ਜਮੀ, ਐ ਲੱਗਦਾ ਯਾਰ ਅੱਕ ਹੀ ਅੱਕ ਦੀ ਨਾ ਚਾਰ ਚੁਫੇਰੇ, ਹੋਰ ਤੁਹਾਨੂੰ ਕੋਈ ਚੀਜ਼ ਨਹੀਂ ਦੇਖਣ ਨੂੰ ਮਿਲੂ। ਅੱਕ ਦੇਖੋ ਕਿਵੇਂ ਬੰਜਰ ਜ਼ਮੀਨਾਂ 'ਚ ਇਕੱਲਾ ਅੱਕ ਖੜਾ ਹੈਗਾ, ਦੇਸਾਂ ਦਾ ਅੱਕ ਖੜਾ ਇੱਥੇ, ਹੋਰ ਇੱਥੇ ਕੁਛ ਹੈ ਹੀ ਨਹੀਂ। ਰਾਜਸਥਾਨ ਜਮਾਂ ਯਾਰ ਬੰਜਰ ਜ਼ਮੀਨਾਂ ਪਈਆਂ ਨੇਗੀਆਂ ਦੇਖਣ ਨੂੰ, ਅਵਾਰਾ ਪਸ਼ੂ ਫਿਰਦੇ ਨੇ ਬਸ। ਆਬਾਦੀ ਬਹੁਤ ਘੱਟ ਆ ਰਾਜਸਥਾਨ ਦੇ ਹਿਸਾਬ ਨਾਲ, ਜਿਵੇਂ ਰਾਜਸਥਾਨ ਵੱਡਾ ਗਾ ਉਸ ਹਿਸਾਬ ਨਾਲ ਆਬਾਦੀ ਇੱਥੇ ਬਹੁਤ ਜ਼ਿਆਦਾ ਘੱਟ ਹੈਗੀ ਤੇ ਬੰਜਰ ਜ਼ਮੀਨਾਂ ਨੇ ਬਸ ਵੱਧ ਤੋਂ ਵੱਧ ਇੱਥੇ, ਕਿਉਂਕਿ ਰਾਜਸਥਾਨ ਵੱਡਾ, ਬਹੁਤ ਜ਼ਿਆਦਾ ਵੱਡਾ ਆ ਗਿਆ, ਉਹਦੇ ਕਰਕੇ। ਆਪਾਂ ਰੁਕੇ ਸੀ ਜੀ ਚਾਹ ਪੀਣ ਤੇ 172 ਕਿਲੋਮੀਟਰ ਆਪਣਾ safar ਰਹਿ ਗਿਆ jaisalmer ਦਾ। ਇੱਧਰ ਰੱਖਦਾ ਹੈਲਮਟ ਸੀ ਜਾ ਕੇ, ਆ ਟਾਪਰੀ ਤੋਂ ਚਾਹ ਪੀਂਦੇ ਆਪਾਂ। ਉਹ ਖੜਾ ਆਪਣਾ ਮੋਟਰਸਾਈਕਲ। ਮੈਟ ਆਪਾਂ ਨੂੰ ਦੁਬਾਰੇ ਸੈੱਟ ਕਰਕੇ ਬੰਨਣਾ ਪੈਣਾ, ਦੇਖੋ ਕੀ ਹਾਲ ਹੋ ਗਿਆ ਮੈਟ ਦਾ। ਤੇ ਚਾਹ ਪੀ ਕੇ ਫਿਰ ਲੱਗਦੇ ਅੱਗੇ ਨੂੰ ਗੋਲਡੀ ਕਿ ਨਹੀਂ।
ਹਾਂ।
ਰੇਤੇ 'ਚ ਆ ਗਏ, ਰੇਤਾ ਦੇਖੋ ਯਾਰ ਤੁਸੀਂ। ਐ ਪਿਆ ਆਪਣਾ ਡੌਗੀ ਕਹਿੰਦੇ ਸੁੱਤਾ ਆਰਾਮ ਨਾਲ ਠੰਡੀ ਮਿੱਟੀ 'ਚ, ਮਰਿਆ ਕਿ ਸੁੱਤਾ ਪਿਆ। ਚਾਹ ਪੀ ਕੇ ਆਪਾਂ ਤੁਰ ਪਏ ਆ ਜੀ ਤੇ ਸਰੀਰ ਕਰ ਲਿਆ ਪੂਰਾ ਕੰਡੇ ਤੇ।
ਸਾਫ ਸਾਫ ਰੋਡ ਨੇ ਯਾਰ ਇੱਥੇ, ਐਂ ਨਹੀਂ ਦਿੱਕਤ ਹੈਗੀ ਕਿ ਵੀ ਰੋਡ ਟੁੱਟਿਆ ਭੱਜਿਆ ਜਾਊਗਾ, ਜਮਾਂ ਐ ਪਏ ਨੇ। ਕਿਉਂਕਿ ਰੋਡ ਤਾਂ ਤਾਂ ਨਹੀਂ ਨਾ ਟੁੱਟਦੇ, ਇੱਥੇ ਪਾਣੀ ਨਹੀਂ ਹੈਗਾ ਗਾ। ਪਾਣੀ ਲੱਗੂ ਸੜਕਾਂ ਨੂੰ ਤਾਂ ਸੜਕ ਟੁੱਟਦੀ ਆ ਜ਼ਿਆਦਾਤਰ, ਤੇ ਪਾਣੀ ਇੱਥੇ ਹੈ ਹੀ ਨਹੀਂ। ਸਾਰੇ ਰੋਡ ਹੀ ਐ ਨਵੇਂ ਨਵੇਂ ਪਏ ਨੇ ਜਿਹੜੇ ਬਣੇ ਹੋਏ ਨੇ ਜਿੰਨੇ ਵੀ ਰਾਜਸਥਾਨ 'ਚ ਤਾਂ। ਪਰ ਥੋੜ੍ਹਾ ਜਿਹਾ ਲੋਕ ਇੱਕੇ ਲਖਤ ਚੀਜ਼ ਨੂੰ ਮੂਹਰੇ ਕਰਦੇ ਨੇ, ਦੇਖ ਕੇ ਚਲਾਉਣਾ ਪੈਂਦਾ ਮੋਟਰਸਾਈਕਲ, ਐਂ ਨਹੀਂ ਪਤਾ ਉੱਡੇ ਜਾਂਦੇ ਮੋਟਰਸਾਈਕਲ ਦੇ ਕੀ ਮੂਹਰੇ ਕਰ ਦੇਣ। ਮਗਰ ਨਹੀਂ ਦੇਖਦੇ ਹੈਗੇ, ਦੇਖ ਕੇ ਨਹੀਂ ਮੋੜਦੇ ਕਰਦੇ, ਸਿੱਧੇ ਹੀ ਮੋੜ ਦਿੰਦੇ ਇੱਕਦਮ। ਆਪਾਂ ਪਹੁੰਚ ਗਏ ਜੀ ਚਾਚਾ। ਤੁਸੀਂ ਦੇਖੋ ਯਾਰ ਜਮਾਂ ਖਾਲੀ ਪਿਆ ਸਾਰਾ ਕੁਛ, ਦੂਰ ਦੂਰ ਤੱਕ ਕੋਈ ਫਸਲ ਨਹੀਂ, ਕੁਛ ਨਹੀਂ, ਇਕੱਲਾ ਇੱਕ ਸਿੱਧਾ ਰੋਡ ਜਾਂਦਾ jaisalmer ਨੂੰ, ਜਿਹੜੇ ਰੋਡ ਤੇ ਆਪਾਂ ਜਾ ਰਹੇ ਹਾਂ। ਤੇ ਦਵਾ ਦਵ ਗੱਡੀਆਂ ਵੱਧਦੀਆਂ ਤੁਰੀਆਂ ਜਾਂਦੀਆਂ, ਕਿਉਂਕਿ ਇੱਥੇ ਹੋਰ ਕੁਛ ਵੀ ਨਹੀਂ ਇਹੋ ਜਿਹਾ। ਆਪਾਂ ਰੁਕੇ ਸੀ ਜੀ jaisalmer ਤੋਂ 70 ਕਿਲੋਮੀਟਰ ਪਿੱਛੇ ਤੇ ਆ ਢਾਬੇ ਤੇ ਚਾਹ ਪੀਂਦੇ ਹਾਂ ਹੁਣ।
ਜ਼ਿਆਦਾ।
ਇਹ ਰੈਸਟੋਰੈਂਟ ਆ ਇਹ, ਚਾਹ ਪੀਂਦੇ ਹਾਂ, ਨਾਲ ਮਾੜਾ ਮੋਟਾ ਕੁਛ ਖਾਂਦੇ ਹਾਂ। safar ਕਰ ਰਿਹਾ ਬਹੁਤ ਟਾਈਮ ਦੇ ਤੇ ਥੱਕ ਗਏ, ਨਾਲੇ ਮੋਟਰਸਾਈਕਲ ਵੀ ਥੱਕ ਗਿਆ। ਦਮ ਦਵਾਉਣੇ ਆ ਇਹਨੂੰ ਥੋੜ੍ਹਾ ਬਹੁਤ। ਬੈਗ ਬੂਗ ਦੇਖ ਲਈਏ, ਓਕੇ ਆਪਣੇ। ਆਪਾਂ ਚਾਹ ਪੀ ਕੇ ਤੁਰ ਪਏ ਆ, ਜਮਾਂ ਲੋ ਹੋ ਗਈ, ਤੁਸੀਂ ਦੇਖੋ ਹਨਾ, ਸੂਰਜ ਡੁੱਬ ਗਿਆ ਤੇ ਆਪਣਾ safar 70 kilometre ਵਾਂਗੂ ਪਿਆ ਹਜੇ, ਤੇ ਟਾਈਮ 6 ਵੱਜ ਗਏ। ਆਪਾਂ 7, 7:30 ਜਾਵਾਂਗੇ, ਕਿਉਂਕਿ ਹੌਲੀ ਹੋ ਜਾਣੇ ਹੈਗੇ। ਤੇ ਰੋਡ ਵੀ ਥੋੜ੍ਹਾ ਜਿਹਾ ਗਾਈਆਂ ਵਗੈਰਾ ਪਸ਼ੂ ਬਹੁਤ ਜ਼ਿਆਦਾ ਨੇ ਇਸ ਰੋਡ ਤੇ, ਤਾਂ ਕਰਕੇ ਬਸ ਜਾ ਕੇ ਉੱਥੇ ਰੂਮ ਲੈ ਕੇ ਰਹਿਣਾ ਹੀ ਆ। ਇਸ ਕਰਕੇ ਆਪਾਂ ਜ਼ਿਆਦਾ ਉਹ ਨਹੀਂ ਕੀਤਾ ਗਾ, ਕਾਹਲੀ ਨਹੀਂ ਕੀਤੀ ਗੀ। ਸੂਰਜ ਡੁੱਬ ਗਿਆ ਤੇ jaisalmer ਆਪਣੇ ਤੋਂ 35 ਕੁ ਕਿਲੋਮੀਟਰ ਰਹਿ ਗਿਆ। ਆਪਾਂ ਪਹੁੰਚ ਗਏ ਹਾਂ ਜੀ jaisalmer, ਤੇ jaisalmer ਦੇਖਦੇ ਹਾਂ ਇੱਥੇ ਕਿਤੇ ਕਮਰਾ ਵਗੈਰਾ ਲੈਂਦੇ ਹਾਂ ਰਹਿਣ ਵਾਸਤੇ। ਤੇ ਰੇਲਵੇ ਸਟੇਸ਼ਨ ਕਹਿੰਦੇ jaisalmer ਦਾ ਇੱਧਰ ਰਹਿ ਗਿਆ, ਸਾਹਮਣੇ ਰੇਲਵੇ ਸਟੇਸ਼ਨ ਆ। ਦੇਖੋ ਯਾਰ ਗੇਟ ਕਿਵੇਂ ਬਣਾਇਆ ਹੋਇਆ ਰੇਲਵੇ ਸਟੇਸ਼ਨ ਦਾ, ਚਮਕ ਰਿਹਾ ਪੂਰਾ ਰੇਲਵੇ ਸਟੇਸ਼ਨ, ਜਗਮਗ ਜਗਮਗ ਕੀਤਾ ਪਿਆ ਇਹਨਾਂ ਨੇ।
ਇਹ ਰੇਲਵੇ ਸਟੇਸ਼ਨ ਆ ਗਿਆ ਸਾਰਾ jaisalmer ਦਾ। ਤੇ ਆਪਾਂ ਦੇਖਦੇ ਇੱਥੇ ਕਿਤੇ ਰਹਾਂਗੇ ਅੱਜ। ਕੋਈ ਵਾਲੀ ਵਾਰਸ ਨਹੀਂ, ਵਿਚਾਲੇ ਲਾ ਕੇ ਖੜ ਗਏ।
ਲਓ ਜੀ, ਆਪਾਂ ਪਹੁੰਚ ਗਏ ਹਾਂ jaisalmer ਸ਼ਹਿਰ ਤੇ ਸਮਾਂ ਕਨੀ ਕਰ ਰਹੇ ਹਾਂ, ਸਮਾਂ ਮੈਨੂੰ ਪਤਾ ਲੱਗਦਾ।
ਆਪਾਂ ਲੱਭ ਰਹੇ ਹਾਂ ਜੀ ਰੂਮ, ਉੱਪਰ ਉੱਪਰ ਵੱਲ ਜਾ ਰਹੇ ਹਾਂ। ਇੱਧਰ ਇਹ ਕਿਲ੍ਹਾ ਆ ਗਿਆ, ਕਿਲ੍ਹੇ ਦੇ ਆਸੇ ਪਾਸੇ ਮੈਨੂੰ ਤਾਂ ਲੱਗਦਾ ਵੀ ਇੱਥੇ ਰੇਟ ਹਾਈ ਹੋਊਗਾ, ਬਟ ਉਹ ਕਹਿੰਦਾ ਵੀ ਰੇਟ ਸਾਰੇ ਕਿਤੇ ਸੇਮ ਹੀ ਹੈ। ਇੱਕ ਉਹਨੂੰ ਪੁੱਛਿਆ ਸੀਗਾ, ਆਹ ਕਿਲ੍ਹਾ ਆ ਗਿਆ, ਤੁਸੀਂ ਦੇਖੋ ਨਾ। ਤੇ ਇੱਥੇ ਦੇਖਦੇ ਹਾਂ ਆਸੇ ਪਾਸੇ ਕਿਤੇ ਆਪਾਂ ਨੂੰ ਜੇ ਰੂਮ ਮਿਲਦਾ ਉਰੇ ਆਪਾਂ ਨੂੰ ਕੋਈ ਸਸਤਾ ਰੂਮ ਮਿਲ ਜੇ। ਜੀ ਆਪਾਂ ਨੂੰ jaisalmer 'ਚ ਇੱਥੇ ਮਿਲ ਗਿਆ room incredible hotel and safari 'ਚ, ਤੇ ਆਪਾਂ ਨੂੰ ਇੱਥੇ 800 ਰੁਪਏ 'ਚ ਰੂਮ ਮਿਲਿਆ ਗਾ ਤੇ 1200 ਕਹਿ ਰਹੇ ਸੀ। ਤੇ ਆਜੋ ਤੁਹਾਨੂੰ ਦਿਖਾਉਣੇ ਆ ਇੱਥੋਂ ਦਾ ਵਿਊ ਅੰਦਰ ਦਾ ਰੂਮ ਦਾ। ਇਹ ਇਹਨਾਂ ਦਾ ਹੋਟਲ ਹੈ ਤੇ ਇਹ ਕਾਊਂਟਰ ਆ ਗਿਆ। ਕਾਊਂਟਰ ਤੇ ਅੰਦਰ ਜੇ ਤੁਸੀਂ ਸ਼ੇਅਰਿੰਗ 'ਚ ਰਹਿਣਾ ਚਾਹੁੰਦੇ ਹੋ ਉਹ ਵੀ ਰਹਿ ਸਕਦੇ ਹੋਗੇ। ਤੇ ਆਪਾਂ ਨੇ ਇਹ ਰੂਮ ਲਿੱਤਾ ਗਾ। ਰੂਮ 'ਚ ਡਬਲ ਬੈੱਡ ਸਾਈਡ 'ਤੇ ਬੈਠਣ ਲਈ ਹੈ ਨਾ, ਤੇ ਸ਼ੀਸ਼ਾ, ਤੇ ਇੱਧਰ ਵਾਸ਼ਰੂਮ ਆਗਾ। ਸਾਰਾ ਸਿਸਟਮ ਆ ਗਿਆ, ਪੂਰਾ ਸੋਹਣਾ ਰੂਮ ਤੇ ਜ਼ਿਆਦਾ ਪ੍ਰਾਈਜ਼ ਵੀ ਨਹੀਂ, ਸਹੀ ਆ ਮੇਰੇ ਹਿਸਾਬ ਨਾਲ ਸਹੀ ਹੈ ਜੇ ਤੁਸੀਂ ਰਹਿਣਾ ਤਾਂ 800 ਰੁਪਏ 'ਚ। ਤੇ ਕਿਉਂਕਿ ਹੁਣ ਟੂਰਿਸਟ ਦਾ ਟਾਈਮ ਆ ਤੇ ਇੰਨਾ ਕੁ ਪ੍ਰਾਈਜ਼ 'ਚ ਤਾਂ ਮਿਲੂਗਾ ਹੀ ਮਿਲੂਗਾ ਕਿਤੇ ਵੀ ਜਾਓਗੇ ਤਾਂ। ਬੈਗ ਆਪਾਂ ਖੋਲ ਕੇ ਲੈ ਆਏ ਜੀ ਰੂਮ 'ਚ, ਹੁਣ ਚੱਲਦੇ ਆਂ ਰੋਟੀ ਖਾਣ। ਰਾਜਸਥਾਨ 'ਚ ਤੁਸੀਂ jaisalmer ਦਾ ਰਾਤ ਦਾ ਮਾਹੌਲ ਦੇਖੋ ਹੁਣ, ਸਾਰੇ ਗੋਲਡਨ ਗੋਲਡਨ ਹੋਇਆ ਪਿਆ jaisalmer golden city, ਤੇ ਸੱਚੀ 'ਚ ਗੋਲਡਨ ਸਿਟੀ ਆ। ਸਾਰੇ ਘਰ ਗੋਲਡਨ ਕਲਰ ਦੇ ਬਣੇ ਹੋਏ ਨੇ ਇੱਥੇ ਸਾਰਾ ਕੁਛ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਸਵੇਰੇ ਕੀ ਬਣਦਾ।